ਪਰ ਮੈਂ ਇਹਦੇ ਵਿੱਚ ਤੁਹਾਡੇ ਤੋਂ ਸਪਸ਼ਟੀਕਰਨ ਮੰਗਦਾ ਕਿ
ਤਸਵੀਰਾਂ ਦੇ ਸਹਿਤ
ਤੁਸੀਂ ਕਹਿ ਰਹੇ ਹੋ ਕਿ ਸਾਡੀ SGPC ਦੀ ਜਿਹੜੀ ਹਾਲਤ ਆ ਪਤਲੀ ਕਰਤੀ, ਉਹ ਕਰ ਕਿਹਨੇ ਦਿੱਤੀ? ਜਥੇਦਾਰ ਸਾਹਿਬ ਦੱਸਿਓ ਤਾਂ ਜ਼ਰੂਰ। ਤੁਸੀਂ ਬਾਦਲਾਂ ਦੇ ਪਿੱਠੂ ਰਹੋ ਯਾਰ। ਬਾਦਲਾਂ ਨੇ ਸਾਡੀ ਕੌਮ ਦਾ ਘਾਣ ਕੀਤਾ, ਤੁਸੀਂ ਬਾਦਲਾਂ ਦੇ ਪਿੱਛੇ ਲੱਗ ਕੇ ਸਾਡੇ ਹਾਲਾਤ ਕੀ ਬਣਾਤੇ ਤੇ ਤੁਸੀਂ ਥੋਪੀ ਜਾਂਦੇ ਹੋ ਸੰਗਤ ਤੇ ਕਿ ਸਾਡੀ ਯਾਰ ਹਾਲਤ ਪਤਲੀ ਕਰਤੀ। ਪਹਿਲਾਂ ਮੈਂ ਬਿਆਨ ਸੁਣਾਦਾ ਕਿ ਸਾਡੇ ਜਥੇਦਾਰ ਸਾਹਿਬ ਦਾ ਬਿਆਨ ਕੀ ਆਇਆ।
ਪ੍ਰਬੰਧਕ ਕਮੇਟੀ ਜਿਹਦੀ ਦਹਾੜ ਦੇ ਨਾਲ ਦਿੱਲੀ ਦਾ ਤਖਤ ਹਿਲਦਾ ਸੀ, ਅੱਜ ਇੰਨੀ ਕਮਜ਼ੋਰ ਕਰ ਦਿੱਤੀ ਹੈ ਕਿ ਦਿੱਲੀ ਦਾ ਲਾਲਾ ਜਿਹੜਾ ਇਹਨਾਂ ਨੂੰ ਬਾਹਰ ਆ ਕੇ ਇੰਨੀ ਪੇਂਦਲੀ ਹਾਲਤ ਕਰ ਦਿੱਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿ ਮੁੱਖ ਮੰਤਰੀ ਜ਼ਰੂਰਤ ਨਹੀਂ ਸਮਝਦਾ ਕਿ ਮੇਰਾ ਇੱਕ ਅਫਸਰ ਜਿਹੜਾ ਹੈ ਉਹ ਜਾ ਕੇ ਪ੍ਰਧਾਨ ਤੋਂ ਮੈਮੋਰੰਡਮ ਲੈ ਕਿ ਸਾਡੀ ਕਮਜ਼ੋਰੀ ਨਹੀਂ ਹੈ ਤਾਂ ਹੋਰ ਕੀ ਹੈ। ਆ ਬੈਠੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਦੋ ਪ੍ਰਧਾਨਾਂ ਦੇ ਸਹਿਤ ਕਿ ਮੈਮੋਰੰਡਮ ਲੈ ਕੇ ਜਾਂਦੇ ਨੇ ਕੇਜਰੀਵਾਲ ਮੁੱਖ ਮੰਤਰੀ ਜਿਹੜਾ ਦਿੱਲੀ ਦਾ, ਉਹਦੀ ਕੋਠੀ ਦੇ ਅੱਗੇ, ਔਰ 10 ਮਿੰਟ ਬਾਰਿਸ਼ ਦੇ ਵਿੱਚ ਭਿੱਜਦੇ ਨੇ ਉਹ ਮਿਲਣ ਵਾਸਤੇ। ਅੱਜ ਇੰਨੀ ਕਮਜ਼ੋਰ ਕਰ ਦਿੱਤੀ ਹੈ ਕਿ ਦਿੱਲੀ ਦਾ ਲਾਲਾ ਜਿਹੜਾ ਇਹਨਾਂ ਨੂੰ ਬਾਹਰ ਆ ਕੇ ਨਹੀਂ, ਇੰਨੀ ਪੇਂਦਲੀ ਹਾਲਤ ਕਰ ਦਿੱਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿ ਮੁੱਖ ਮੰਤਰੀ।
ਮੈਂ ਜਥੇਦਾਰ ਸਾਹਿਬ ਨੂੰ ਦੱਸਣਾ ਚਾਹਣਾ ਕਿ ਇਹ ਲਾਲਾ ਜਿਹੜਾ ਦਿੱਲੀ ਦਾ ਕੇਜਰੀਵਾਲ ਹੈ, ਕਿਉਂ ਨਹੀਂ ਆ ਕੇ ਸਾਨੂੰ ਬਾਹਰ ਮਿਲਦਾ? ਇਹ ਗਲਤੀਆਂ ਸਾਰੀਆਂ ਤੁਹਾਡੀਆਂ ਰਹੀਆਂ ਨੇ। ਤੁਸੀਂ ਤਾਂ ਰਹੇ ਹੋ ਬਾਦਲਾਂ ਦੇ ਪਿੱਠੂ, ਬਾਦਲਾਂ ਦੇ ਕਹਿਣ ਤੇ ਤੁਸੀਂ ਇੱਥੇ ਡੇਰਾ ਸਾਧ ਵਰਗਿਆਂ ਨੂੰ ਮਾਫੀਆਂ ਦਿੰਦੇ ਰਹੇ ਹੋ, ਬਾਦਲਾਂ ਦੇ ਕਹਿਣ ਤੇ ਸਾਰੇ ਗੁਰੂ ਘਰਾਂ ਦੇ ਗੋਲਕ ਤੁਸੀਂ ਬਾਦਲਾਂ ਦੇ ਘਰੇ ਭੇਜਤੇ ਤੇ ਹਾਲਤ ਪਤਲੀ ਕਿਸੇ ਹੋਰ ਨੇ ਕਰਤੀ। ਤੁਸੀਂ ਤਾਂ ਬਾਦਲਾਂ ਦੇ ਗੁਲਾਮ ਬਣ ਕੇ ਸਾਡੀ SGPC ਨੂੰ ਘੁਣ ਵਾਂਗੂ ਖਾਈ ਜਾਂਦੇ ਹੋ ਤੇ ਹਾਲਤ ਦੇ ਇਲਜ਼ਾਮ ਤੁਸੀਂ ਕਿਸੇ ਹੋਰ ਤੇ ਲਾਉਣੇ ਹੋ। SGPC ਤੇ ਕਬਜ਼ਾ ਕਿਹਦਾ ਰਿਹਾ ਲੰਬੇ ਸਮੇਂ ਤੋਂ? SGPC ਚਲਾ ਕੌਣ ਰਿਹਾ ਹੈ? SGPC ਦੇ ਪ੍ਰਧਾਨ ਕੌਣ ਰਹੇ ਨੇ? ਇਹ ਵੀ ਤਾਂ ਦੇਖੋ ਜਥੇਦਾਰ ਸਾਹਿਬ। SGPC ਸਾਡੇ ਦਿਲਾਂ ਦੀ ਧੜਕਣ ਹੈ, ਸਾਡੀ ਸਰਮੌਰ ਸੰਸਥਾ ਹੈ ਜੀ। ਜਿਹੜੀ SGPC ਨੇ ਸਾਡੇ ਲਈ ਕੰਮ ਕਰਨਾ ਸੀ, ਸਾਡੇ ਸਿੱਖ ਨੌਜਵਾਨਾਂ ਲਈ, ਸਾਡੇ ਸ਼ਹੀਦਾਂ ਲਈ, ਸਾਡੇ ਬੰਦੀ ਸਿੰਘਾਂ ਲਈ ਜਿਹੜੇ ਕੰਮ ਕਰਨੇ ਸੀ ਉਹ ਕੰਮ ਕੀਤੇ ਨਹੀਂ। ਬੰਦੀ ਸਿੰਘਾਂ ਦੀ ਅੱਜ ਰਿਹਾਈ ਹੁੰਦੀ ਜੇਕਰ ਆ ਤੁਹਾਡੇ ਬਾਦਲ ਜੇਕਰ ਆਪਣੇ ਰਾਜ ਦੇ ਵਿੱਚ ਦਬਾਅ ਪਾਉਂਦੇ ਸੈਂਟਰ ਸਰਕਾਰ ਤੇ। ਤੇ ਅੱਜ ਜਦੋਂ ਸਿਆਸੀ ਜ਼ਮੀਨ ਖਿਸਕ ਗਈ ਤੇ ਇਹ ਬਾਦਲ ਅੱਜ ਤਾਕੀਆਂ ਚੱਕੀ ਫਿਰਦੇ ਆ। ਅੱਜ ਕਹਿੰਦੇ ਆ ਬੰਦੀ ਸਿੰਘਾਂ ਨੂੰ ਰਿਹਾ ਕਰੋ, ਤੇ ਜਦੋਂ ਇਹਨਾਂ ਦੀਆਂ ਸਰਕਾਰਾਂ ਸੀ ਉਦੋਂ ਕਿਉਂ ਨਹੀਂ ਬੋਲੇ ਬਈ? ਤੇ ਜਥੇਦਾਰ ਸਾਹਿਬ ਜਿਹੜੇ ਬਿਆਨ ਤੁਸੀਂ ਦਿੰਦੇ ਹੋ ਉਹਨਾਂ ਦਾ ਮੈਂ ਉਹਨਾਂ ਦਾ ਰਿਸਪੈਕਟ ਕਰਦਾ, ਉਹਨਾਂ ਦੀ ਬਹੁਤ ਵਧੀਆ ਕਦੇ ਕਦੇ ਹੁੰਦੇ, ਅਸੀਂ ਹਾਮੀ ਵੀ ਭਰਦੇ ਹਾਂ। ਪਰ ਜਿੱਥੇ ਤੁਸੀਂ ਕਹਿ ਦਿੰਦੇ ਹੋ ਕਿ SGPC ਤੇ ਆਹ ਹੋ ਗਿਆ ਜੀ, ਆਹ ਹੋ ਗਿਆ, ਉਹ ਕੀਤਾ ਕਿਹਨੇ ਹੈ? ਕਹੋ ਨਾ ਬਾਦਲਾਂ ਨੂੰ ਕਿ SGPC ਸਾਡੀ ਹਾਲਤ ਪਤਲੀ ਕਰਤੀ, ਕਿਸੇ ਤੇ ਕਿਉਂ ਥੋਪਦੇ ਹੋ ਯਾਰ? ਹੁਣ ਕੇਜਰੀਵਾਲ ਆ ਕੇ ਥੋੜੀ ਕਰ ਗਿਆ ਹਾਲਤ ਪਤਲੀ, ਕਰੀ ਤਾਂ ਬਾਦਲਾਂ ਨੇ ਹੈ ਨਾ ਇੱਥੇ ਬਹਿ ਕੇ।
ਬੁੱਚੜ ਬਣ ਕੇ ਸਾਡੇ ਅੰਦਰ ਦਾਖਲ ਹੁੰਦੇ ਰਹੇ, ਸਾਡੇ ਨੌਜਵਾਨਾਂ ਨੂੰ ਮਾਰਦੇ ਰਹੇ, ਬੰਦੀ ਸਿੰਘਾਂ ਦੀ ਕਦੇ ਆਪਦੇ ਰਾਜ 'ਚ ਗੱਲ ਨਹੀਂ ਕੀਤੀ, ਸੈਂਟਰ ਮੂਹਰੇ ਲੇਲੜੀਆਂ ਕੱਢਦੇ ਰਹੇ, ਸਾਨੂੰ ਵੇਚਦੇ ਰਹੇ, ਉੱਥੇ ਜਾ ਕੇ ਸਾਡੇ ਹੱਕਾਂ ਨੂੰ ਵੇਚਦੇ ਰਹੇ ਆਪਦੀਆਂ ਕੁਰਸੀਆਂ ਦੇ ਲਈ। ਹਰਸਿਮਰਤ ਕੌਰ ਬਾਦਲ ਮੰਤਰੀ ਬਣਨ ਦੇ ਲਈ ਕੈਬਨਿਟ 'ਚ ਸਾਡੇ ਹੱਕਾਂ ਨੂੰ ਵੇਚ ਆਉਂਦੀ ਸੀ, ਉਦੋਂ ਤੁਸੀਂ ਕਿੱਥੇ ਸੀ ਜਥੇਦਾਰ ਸਾਹਿਬ? ਉਦੋਂ ਬੋਲਦੇ ਨਾ। ਸੰਗਤ ਕਿੱਥੋਂ ਭੱਜੀ ਹੈ? ਸੰਗਤ ਅੱਜ ਵੀ ਨਹੀਂ ਭੱਜਦੀ, ਸੰਗਤ ਅੱਜ ਵੀ ਖੜੀ ਹੈ। ਪਰ ਪੂਰਾ ਪੂਰਾ ਸਿੱਖ ਧਰਮ ਜਿੰਨਾ ਹੈ ਸਾਰਾ ਸਾਥ ਦੇਣ ਨੂੰ ਤਿਆਰ ਹੈ, ਪਰ ਤੁਸੀਂ ਬਾਦਲਾਂ ਦੇ ਪਿੱਠੂ ਨਾ ਬਣੋ, ਤੁਸੀਂ ਬਾਦਲਾਂ ਤੋਂ ਖਹਿੜਾ ਛਡਾਓ। ਪਹਿਲਾਂ ਖੁਦ ਆਜ਼ਾਦ ਹੋ, ਪਹਿਲਾਂ ਖੁਦ ਆਜ਼ਾਦ ਹੋਵੋ ਤੁਸੀਂ, ਪੂਰੀ ਸ਼੍ਰੋਮਣੀ ਕਮੇਟੀ ਆਜ਼ਾਦ ਹੋਵੇ, ਸਾਡੇ ਜਥੇਦਾਰ ਆਜ਼ਾਦ ਹੋਵੇ ਅਕਾਲ ਤਖਤ ਸਾਹਿਬ ਦਾ, ਤੇ ਫੇਰ ਦੇਖਿਓ ਕੌਮ ਨੂੰ ਜਿੱਥੇ ਖੜਾਓਗੇ ਖੜਨ ਨੂੰ ਤਿਆਰ ਹੈ। ਕੌਮ ਨੇ ਸਾਥ ਕਿੱਥੇ ਨਹੀਂ ਦਿੱਤਾ ਯਾਰ। ਤੇ ਤੁਸੀਂ ਕਹਿੰਦੇ ਹੋ ਕਿ ਅੱਜ ਸ਼੍ਰੋਮਣੀ ਕਮੇਟੀ ਦੀ ਹਾਲਤ ਪਤਲੀ ਹੋ ਗਈ, ਕੇਜਰੀਵਾਲ ਸਾਡਾ ਲੈਟਰ ਪੈਡ ਨਹੀਂ ਫੜਨ ਆਉਂਦਾ, ਸਾਡਾ ਧਾਮੀ ਸਾਹਿਬ ਗਏ ਹੋਣਗੇ ਉੱਥੇ। ਮੈਂ ਕਹਿਣਾ ਕੋਈ ਵੀ ਨਹੀਂ ਮਿਲਣਾ ਜੇਕਰ ਸਾਡੇ ਹਾਲਾਤ ਆਹੀ ਰਹੇ। ਤੁਸੀਂ ਤਾਂ ਗੁਰੂ ਘਰਾਂ ਨੂੰ ਖਾਣ ਤੇ ਹੋ ਗਏ ਯਾਰ। ਸਾਡੇ ਯੋਧਿਆਂ ਦੀਆਂ ਕੁਰਬਾਨੀਆਂ ਦੱਸਣੀਆਂ ਸੀ, ਸਾਡੇ ਸਿੱਖਾਂ ਦੇ ਸਕੂਲ ਖੋਲਣੇ ਸੀ SGPC ਨੇ, ਹਸਪਤਾਲ ਖੋਲਣੇ ਸੀ, ਸਿੱਖਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ ਸੀ। ਕਦੇ ਕਿਸੇ ਸਿੱਖ ਦਾ ਘਰ ਡਿੱਗਿਆ ਹੋਵੇ ਤੁਸੀਂ ਗਏ ਹੋ ਕਿ ਅਸੀਂ ਘਰ ਪਾ ਦਾਂ? ਕਿਸੇ ਸਿੱਖ ਭਾਈਚਾਰੇ ਦੇ ਬੰਦੇ ਨਾਲ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ? ਸਿੱਖਾਂ ਦੇ ਜਵਾਕਾਂ ਨੂੰ ਸਾਡੇ ਇਤਿਹਾਸ ਭੁਲਾਇਆ ਜਾ ਰਿਹਾ ਹੈ, ਸਾਡਾ ਇਤਿਹਾਸ ਬਦਲਿਆ ਜਾ ਰਿਹਾ, ਤਰੋੜ ਮਰੋੜਿਆ ਜਾ ਰਿਹਾ ਹੈ। 328 ਸਰੂਪ ਸਾਡੇ ਖਤਮ ਹੀ ਕਰ ਦਿੱਤੇ ਗਏ। ਦੱਸੋ ਕਦੇ ਬੋਲੇ ਹੋ? ਜਥੇਦਾਰ ਸਾਹਿਬ, ਦੂਜੇ ਤੇ ਉਂਗਲੀ ਚੱਕਣ ਤੋਂ ਪਹਿਲਾਂ ਖੁਦ ਦੇਖੋ, ਖੁਦ ਨੂੰ ਸਵਾਰੋ ਨਾ। ਸਾਡੀ SGPC ਦੇ ਦੱਸੋ ਕਿੰਨੇ ਸਕੂਲ ਨੇ ਜਿੱਥੇ ਸਿੱਖਾਂ ਦੇ ਜਵਾਕ ਫ੍ਰੀ ਪੜ੍ਹਦੇ ਹੋਣ? ਤੁਸੀਂ ਕਦੇ ਕਿਹਾ ਹੋਵੇ ਵੀ ਅਸੀਂ ਸਕੂਲ ਖੋਲਾਂ ਕੱਲੇ ਕੱਲੇ ਹਲਕੇ 'ਚ ਤੇ ਉੱਥੇ ਸਿੱਖੀ ਦਾ ਪ੍ਰਚਾਰ ਕੀਤਾ ਜਾਊਗਾ, ਸਾਡੇ ਸ਼ਹੀਦਾਂ ਬਾਰੇ ਦੱਸਿਆ ਜਾਊਗਾ? ਨਹੀਂ। ਕੋਈ ਹਸਪਤਾਲ ਹੋਵੇ ਕਿ ਜਿਹੜੇ ਵੀ ਸਿੱਖ ਨੇ ਉਹਨਾਂ ਦੇ ਇਲਾਜ ਫ੍ਰੀ ਹੋਣਗੇ, ਸਿੱਖੀ ਨੂੰ ਸਿੱਖੀ ਵੱਲ ਵੱਲ ਲੋਕ ਵਧਦੇ। ਜੇਕਰ ਸਾਡੇ ਸ਼ਹੀਦਾਂ ਦੀ ਜਾਣਕਾਰੀ ਸਹੀ ਸਾਡੇ ਜਵਾਕਾਂ ਤੱਕ ਪਹੁੰਚਦੀ, ਜੇਕਰ ਸਾਡੇ ਸਿੱਖਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੀ SGPC ਖੜਦੀ, ਜਿਹਦਾ ਬਜਟ ਪੰਜਾਬ ਸਰਕਾਰ ਤੋਂ ਵੱਡਾ ਯਾਰ, ਤੇ ਅਸੀਂ ਇਹ ਕੇਜਰੀਵਾਲ ਵਰਗਿਆਂ ਦੇ ਲੀਲੜੀਆਂ ਕੱਢਣ ਦੀ ਸਾਨੂੰ ਲੋੜ ਨਹੀਂ ਪੈਣੀ ਸੀ। ਜੇਕਰ ਆਪਦਿਆਂ ਨੇ ਸਾਡੇ ਆਪਦਿਆਂ ਨੇ ਸਾਡੇ ਕੰਮ ਕੀਤੇ ਹੁੰਦੇ, ਸਾਡੇ ਆਪਦੇ ਗਦਾਰ ਨਾ ਨਿਕਲਦੇ ਆ ਬਾਦਲ ਵਰਗੇ, ਆ ਟੌਹੜੇ ਵਰਗੇ, ਆ ਲੌਂਗੋਵਾਲ ਵਰਗੇ, ਜੇ ਉਦੋਂ ਤਾਂ ਹੱਥ ਖੜੇ ਕਰ ਕਰਕੇ ਆ ਗਏ। ਜੇਕਰ ਆਪਦੇ ਗਦਾਰ ਨਾ ਨਿਕਲਦੇ ਤਾਂ ਕਿਸੇ ਲਾਲੇ ਅੱਗੇ ਲੀਲੜੀਆਂ ਕੱਢਣ ਦੀ ਲੋੜ ਨਹੀਂ ਸੀ।
ਇਹ ਕੌਮ ਲੇਲੜੀਆਂ ਕੱਢਣ ਵਾਲੀ ਨਹੀਂ ਸੀ, ਪਰ ਬਣਾ ਦਿੱਤੀ ਤੁਹਾਡੇ ਬਾਦਲਾਂ ਨੇ, ਬਣਾ ਦਿੱਤੀ ਤੁਹਾਡੇ ਬਾਦਲਾਂ ਨੇ। ਜਥੇਦਾਰ ਸਾਹਿਬ, ਬੋਲੋ ਬਾਦਲਾਂ ਤੇ, ਹੋ ਜਾਓ ਆਜ਼ਾਦ ਬਾਦਲਾਂ ਤੋਂ, ਬਣੋ ਬਾਗੀ। ਸਾਰੇ ਲੇਲੜੀਆਂ ਕੱਢਣ ਦੀ ਲੋੜ ਨਹੀਂ। ਬੰਦੀ ਸਿੰਘਾਂ ਵਾਸਤੇ ਪਹਿਲਾਂ ਵੀ ਪੰਜਾਬ ਖੜਦਾ ਆਇਆ, ਹੁਣ ਵੀ ਖੜੂਗਾ, ਪੂਰੇ ਸਾਰੇ ਸਿੱਖ ਖੜਨਗੇ, ਪਰ SGPC ਨੂੰ ਆਜ਼ਾਦ ਤਾਂ ਪਹਿਲਾਂ ਬਾਦਲਾਂ ਤੋਂ ਕਰਾ ਦਿਓ। ਤੁਸੀਂ ਤਾਂ ਬਾਦਲਾਂ ਨੂੰ ਵਿੱਚ ਵਾੜ ਕੇ ਲਿਆਉਣੇ ਹੋ, ਕਦੇ ਉਹਨਾਂ ਨੂੰ ਮੈਂਬਰ ਬਣਾ ਦਿੰਦੇ ਹੋ। ਇਹਦਾ ਜਿਹੜੀ ਕਮੇਟੀ ਬਣਾਈ ਸੀ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ, ਤੇ ਕੀ ਬਾਦਲ ਰਿਹਾ ਕਰਾਉਣਗੇ ਯਾਰ ਸਾਡੇ ਬੰਦੀ ਸਿੰਘਾਂ ਨੂੰ? ਜਿਹੜੇ ਬਾਦਲਾਂ ਨੇ ਸਾਡਾ ਕੱਖ ਨਹੀਂ ਛੱਡਿਆ ਹੋਵੇ ਯਾਰ, ਜਿਹੜੇ ਬਾਦਲਾਂ ਨੇ ਹਮੇਸ਼ਾ ਬੰਦੀ ਸਿੰਘਾਂ ਦਾ ਵਿਰੋਧ ਕੀਤਾ ਹੋਵੇ, ਜਿਹੜੇ ਬਾਦਲ ਅੱਤਵਾਦੀ ਕਹਿੰਦੇ ਹੁਣ ਬੰਦੀ ਸਿੰਘਾਂ ਨੂੰ, ਤੇ ਉਹ ਬਾਦਲ ਛੁਡਾਉਣਗੇ ਬੰਦੀ ਸਿੰਘਾਂ ਨੂੰ? ਉਹ ਯਾਰ ਡਰਾਮੇ ਕਰ ਰਹੇ ਨੇ ਇਹ। ਤਖਤੀਆਂ ਲੈ ਕੇ ਹੱਥਾਂ 'ਚ ਬੰਦੀ ਸਿੰਘ ਰਿਹਾ ਨਹੀਂ ਹੋਣੇ। ਜਾਨਾਂ ਦੇਣੀਆਂ ਪੈਣੀਆਂ ਨੇ, ਕੁਰਬਾਨੀਆਂ ਦੇਣੀਆਂ ਪੈਣੀਆਂ ਨੇ। ਆ ਬਾਦਲਾਂ ਤੋਂ SGPC ਆਜ਼ਾਦ ਕਰਾਉਣੀ ਪੈਣੀ ਹੈ। ਬਾਦਲਾਂ ਤੋਂ ਸੋਨੂੰ ਵੀ ਆਜ਼ਾਦ ਹੋਣਾ ਪੈਣਾ। ਪਿੱਠੂ ਨਾ ਬਣੋ ਬਾਦਲਾਂ ਦੇ, ਆਜ਼ਾਦ ਹੋ ਜਾਓ। ਤੇ ਲੇਲੜੀਆਂ ਕੱਢਣ ਦੀ ਲੋੜ ਨਹੀਂ ਪੈਣੀ ਜਥੇਦਾਰ ਸਾਹਿਬ, ਕਿਸੇ ਦਿੱਲੀ ਦੇ ਭਈਏ ਅੱਗੇ ਲੇਲੜੀਆਂ ਕੱਢਣ ਦੀ ਲੋੜ ਨਹੀਂ ਪੈਣੀ। ਆਓ ਮੈਦਾਨ ਚ ਉਤਰੋ ਤਾਂ ਸਹੀ, ਬਾਦਲਾਂ ਤੋਂ ਆਜ਼ਾਦ ਹੋ ਕੇ ਉਤਰੋ, ਬਾਦਲਾਂ ਦਾ ਖਹਿੜਾ ਛੱਡ ਕੇ ਉਤਰੋ। ਤੁਸੀਂ ਭਰਦੇ ਹੋ ਝੋਲੇ ਸਾਡੇ ਗੁਰੂ ਘਰਾਂ ਦੇ ਗੋਲਕ, ਤੁਸੀਂ ਬਾਦਲਾਂ ਦੇ ਘਰੇ ਸਿੱਟ ਆਉਣੇ ਹੋ। 90-90 ਕਰੋੜ ਰੁਪਈਆ ਤੁਸੀਂ ਇਸ਼ਤਿਹਾਰਾਂ ਤੇ ਲਾ ਦਿੰਦੇ ਹੋ, ਬਲਾਤਕਾਰੀ ਸਾਧ ਨੂੰ ਤੁਸੀਂ ਮਾਫੀ ਦੇ ਦਿੰਦੇ ਹੋ, ਤੇ ਫਿਰ ਸੰਗਤ ਦਾ ਕਿੱਥੇ ਕਸੂਰ ਹੈ? ਪਤਲੀ ਹਾਲਤ ਕੀਤੀ ਕਿਹਨੇ ਹੈ SGPC ਦੀ? ਤੁਸੀਂ ਤੇ ਤੁਹਾਡੇ ਬਾਦਲਾਂ ਨੇ। ਆ ਬਾਦਲ ਸਰਕਾਰ ਨੇ ਸਾਡਾ ਜਿੰਨਾ ਘਾਣ ਕੀਤਾ, ਸਭ ਤੋਂ ਜ਼ਿਆਦਾ ਬਾਦਲ ਹੱਕਦਾਰ ਨੇ ਉਹਦੇ। ਯਾਰ ਤੁਸੀਂ ਤਾਂ ਆਜ਼ਾਦ ਹੋ ਜਾਓ ਬਾਦਲਾਂ ਤੋਂ, ਕਿਸੇ ਨੂੰ ਤੁਸੀਂ ਕੀ ਆਜ਼ਾਦ ਕਰਾ ਲਓਗੇ? ਬੰਦੀ ਸਿੰਘਾਂ ਦੀ ਤੁਸੀਂ ਕਿੱਥੋਂ ਗੱਲ ਕਰ ਲਓਗੇ? ਤੁਸੀਂ ਉਹਨਾਂ ਬਾਦਲ ਬੁੱਚੜਾਂ ਦਾ ਸਾਥ ਦੇ ਰਹੇ ਹੋ ਜਿਹੜੇ ਬੁੱਚੜਾਂ ਨੇ ਸਾਡੇ ਨੌਜਵਾਨ ਮੁੰਡੇ ਮਾਰਤੇ, ਜਿਹੜੇ ਬੁੱਚੜ ਗੁਰੂ ਘਰ ਦੇ ਗੋਲਕ ਖਾ ਗਏ, ਜਿਨ੍ਹਾਂ ਨੇ ਕਦੇ ਸਿੱਖੀ ਦੀ ਗੱਲ ਨਹੀਂ ਕੀਤੀ, ਰਾਜ ਭਾਗ ਭੋਗਿਆ, ਕਦੇ ਬੰਦੀ ਸਿੰਘਾਂ ਦੀ ਗੱਲ ਨਹੀਂ ਕੀਤੀ, ਤੇ ਅੱਜ ਤਖਤੀਆਂ ਚੱਕ ਕੇ ਅਮਿਤ ਸ਼ਾਹ ਹੋਰਾਂ ਦੇ ਅੱਗੇ ਖੜਦੇ, ਅਗਲੇ ਵੀ ਹੱਸਦੇ ਐ ਕਿ ਸਾਥੋਂ ਵੱਡੇ ਡਰਾਮੇਬਾਜ਼ ਆ ਗਏ। ਇਸ ਕਰਕੇ ਜਥੇਦਾਰ ਸਾਹਿਬ ਹੱਥ ਜੋੜਦਾ, ਹਾਲਤ ਸਾਡੀ ਵਧੀਆ ਬਣ ਜੂਗੀ। SGPC ਦੀ ਹਾਲਤ ਪਤਲੀ ਕਰਨ ਵਾਲਾ ਕੋਈ ਜੰਮਿਆ ਨਹੀਂ ਸੀ, ਬਾਹਰੋਂ ਕੋਈ ਆ ਕੇ ਸਾਡੀ ਹਾਲਤ ਪਤਲੀ ਕਰ ਜੇ। ਸਾਡੇ ਆਪਦੇ ਗਦਾਰ ਬੈਠੇ ਰਹੇ SGPC ਦੇ ਵਿੱਚ, ਸਾਡੇ ਆਪਦਿਆਂ ਨੇ ਸਾਨੂੰ ਮਾਰਿਆ, ਲੋਕਾਂ ਨੇ ਵੋਟਾਂ ਪਾ ਕੇ ਮੈਂਬਰ ਬਣਾਉਂਦੇ ਰਹੇ ਤੇ ਬਾਦਲਾਂ ਦੇ ਪਿੱਠੂ ਬਣਦੇ ਰਹੇ, ਬਾਦਲਾਂ ਦੀ ਚਾਲ 'ਚ ਚਾਲ ਧਰਦੇ ਰਹੇ, ਬਾਦਲਾਂ ਦੀ ਬੋਲੀ ਬੋਲਦੇ ਰਹੇ, ਤੇ ਅੱਜ ਫੇਰ ਤੁਸੀਂ ਬਾਦਲਾਂ ਦੀ ਬੋਲੀ ਬੋਲਦੇ ਹੋ। ਕਦੇ ਬਾਦਲਾਂ ਨੂੰ ਕਿਹਾ ਤੁਸੀਂ ਬੇਅਦਬੀ ਕਰਵਾਈ ਤੁਹਾਡੇ ਰਾਜ 'ਚ, ਅਸੀਂ ਤੁਹਾਨੂੰ ਸਜ਼ਾ ਦਿਵਾਵਾਂਗੇ? ਕਦੇ ਬਾਦਲਾਂ ਨੂੰ ਕਿਹਾ ਤੁਸੀਂ ਸਾਡੇ ਸਿੰਘ ਸ਼ਹੀਦ ਕਰਾਤੇ, ਗੋਲੀਆਂ ਮਾਰਤੀਆਂ ਸਾਡੇ ਸੀਨਿਆਂ 'ਚ? ਜਥੇਦਾਰ ਸਾਹਿਬ ਬਾਦਲਾਂ ਨੂੰ ਲਾਓ ਸਜ਼ਾ, ਕਹੋ ਨਾ ਉਹਨਾਂ ਨੂੰ ਵੀ ਤੁਹਾਡੇ ਰਾਜ 'ਚ ਬੇਅਦਬੀ ਹੋਈ ਸੀ, ਕੋਈ ਇਨਸਾਫ ਨਹੀਂ ਮਿਲਿਆ। ਆ ਦਿੱਲੀ ਵਾਲੇ ਕੀ ਇਨਸਾਫ ਦੇ ਦੇਣਗੇ ਸਾਨੂੰ ਯਾਰ, ਜਦੋਂ ਸਾਡੇ ਆਪਦਿਆਂ ਨੇ ਨਹੀਂ ਦਿੱਤਾ।
ਦਿੱਲੀ ਦੀਆਂ ਸਰਕਾਰਾਂ ਜਾਂ ਦਿੱਲੀ ਤੋਂ ਚੱਲਣ ਵਾਲੀਆਂ ਸਰਕਾਰਾਂ ਤੋਂ ਕੋਈ ਆਸ ਨਹੀਂ ਸਿੱਖਾਂ ਨੂੰ। ਇਹ ਦਿੱਲੀ ਸਿੱਖਾਂ ਦੇ ਪਹਿਲਾਂ ਵੀ ਵਿਰੋਧੀ ਸੀ, ਹੁਣ ਵੀ, ਪਰ ਤੁਸੀਂ ਤੁਹਾਡਾ ਬਾਦਲ ਲਾਣਾ ਸਭ ਤੋਂ ਜ਼ਿਆਦਾ ਵਿਰੋਧੀ ਰਿਹਾ। ਤਾਕਤ ਦੇ ਵਿੱਚ ਰਹਿ ਕੇ ਸਾਡੀ ਗੱਲ ਨਹੀਂ ਕੀਤੀ। ਜਦੋਂ ਲੋਕਾਂ ਨੇ ਸੜਕਾਂ ਤੇ ਕਰਤੇ, ਸਿਆਸੀ ਜ਼ਮੀਨ ਤੁਹਾਡੀ ਬਿਲਕੁਲ ਹੀ ਖਤਮ ਕਰਤੀ, ਤੇ ਅੱਜ ਤੁਸੀਂ ਤਖਤੀਆਂ ਚੱਕੀ ਫਿਰਦੇ ਹੋ ਜੀ। ਅੱਜ ਤੁਸੀਂ ਕਹਿੰਦੇ ਹੋ ਸਾਡੀ ਹਾਲਤ ਪਤਲੀ ਹੋ ਗਈ ਜੀ। ਪ੍ਰਧਾਨ ਕੌਣ ਰਹੇ ਨੇ? SGPC ਚਲਾ ਕੌਣ ਰਿਹਾ? ਜਥੇਦਾਰ ਕੌਣ ਰਿਹਾ? ਸਾਰੇ ਬਾਦਲਾਂ ਦੇ ਲਿਫਾਫੇ ਚੋਂ ਨਿਕਲਦੇ ਰਹੇ ਨੇ, ਸਾਰੇ ਬਾਦਲਾਂ ਦੇ ਚੇਲੇ ਚਪਟੇ ਰਹੇ ਨੇ, ਤੇ ਫਿਰ ਹਾਲਤ ਪਤਲੀ ਆ ਕੇ ਕੋਈ ਕੇਜਰੀਵਾਲ ਕਰ ਗਿਆ। ਜਥੇਦਾਰ ਸਾਹਿਬ ਆਜ਼ਾਦ ਹੋ ਜਾਓ, ਆਜ਼ਾਦ ਹੋ ਜਾਓ, ਇਹਨਾਂ ਬਾਦਲ ਜੁੰਡਲੀ ਤੋਂ ਆਜ਼ਾਦ ਹੋ ਜਾਓ। ਕੌਮ ਸਾਰੀ ਖੜਨ ਨੂੰ ਤਿਆਰ ਹੈ, ਬੰਦੀ ਸਿੰਘ ਵੀ ਰਿਹਾ ਕਰਾ ਲਾਂਗੇ, ਪਰ ਆਹ ਬਾਦਲਾਂ ਪਿੱਛੇ ਲੱਗ ਕੇ ਨਹੀਂ। ਨਾ ਬਾਦਲ ਕਰਾ ਸਕਦੇ, ਇੰਨੀ ਜੁਰਤ ਨਹੀਂ ਬਾਦਲਾਂ ਦੀ ਕਿ ਬਾਦਲ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰਾ ਦੇਣਗੇ। ਯਾਰ ਇਹ ਗਦਾਰ ਲੋਕ ਤੇ ਉਹ ਸਾਡੇ ਯੋਧੇ, ਕਿ ਹੁਣ ਗਦਾਰ ਲੋਕ ਸਾਡੇ ਯੋਧਿਆਂ ਨੂੰ ਯਾਰ ਰਿਹਾ ਕਰਾਉਣਗੇ? ਹੁਣ ਲੋਕ ਇਹਨਾਂ ਗਦਾਰਾਂ ਪਿੱਛੇ ਲੱਗਣਗੇ, ਬਾਦਲਾਂ ਪਿੱਛੇ? ਤੁਸੀਂ ਗੱਲਾਂ ਕੀ ਕਰਦੇ ਹੋ ਯਾਰ? ਗੁਰੂ ਘਰ ਦੇ ਗੋਲਕ ਬਾਦਲ ਖਾਨ, ਉੱਥੇ ਬਹਿ ਕੇ ਮਾਫੀਆਂ ਬਲਾਤਕਾਰੀ ਸਾਧਾਂ ਨੂੰ ਬਾਦਲ ਦੇਣ, ਉੱਥੇ ਬਹਿ ਕੇ 328 ਸਰੂਪ ਸਾਡੇ ਅਲੋਪ ਹੋ ਜਾਣ, ਬਾਦਲਾਂ ਦੇ ਰਾਜ ਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜੇ, ਸਾਡੇ ਸੀਨਿਆਂ 'ਚ ਗੋਲੀਆਂ ਮਾਰੀਆਂ ਜਾਣ, ਸ਼ਰੇਆਮ ਚਿੱਟਾ ਬਾਦਲਾਂ ਨੇ ਸਾਡਾ ਪੰਜਾਬ ਮਾਰਤਾ ਹੋਵੇ, ਤੇ ਤੁਸੀਂ ਕਹਿੰਦੇ ਹੋ ਕਿ ਹਾਲਤ ਸਾਡੀ ਪਤਲੀ ਹੋ ਗਈ। ਕੌਣ ਕਰਨ ਵਾਲੇ ਐ? ਸਾਡੇ ਆਪਦੇ ਐ, ਆ ਬਾਦਲ ਵਰਗੇ ਐ। ਜਥੇਦਾਰ ਸਾਹਿਬ ਬਾਦਲ ਵਰਗੇ ਐ, ਤੇ ਇਸ ਜੁੰਡਲੀ ਚੋਂ ਜੇਕਰ ਆਜ਼ਾਦ ਨਾ ਹੋਏ ਤਾਂ ਹਾਲਤ ਪਤਲੀ ਰਹੂਗੀ। ਪੂਰਾ ਪੰਜਾਬ ਦੇਖ ਰਿਹਾ ਤੁਹਾਡੇ ਵੱਲ ਕਿ ਕਦੋਂ ਆਜ਼ਾਦ ਹੋਵੋਗੇ, ਕਦੋਂ ਕਹੋਗੇ ਬਾਦਲਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਦੋਂ ਕਹੋਗੇ ਬੇਅਦਬੀ ਦੇ ਦੋਸ਼ੀ ਬਾਦਲ ਨੇ, ਕਦੋਂ ਕਹੋਗੇ ਸਾਡੇ ਮੁੰਡਿਆਂ 'ਚ ਸੀਨਿਆਂ 'ਚ ਗੋਲੀਆਂ ਇਹਨਾਂ ਬਾਦਲਾਂ ਨੇ ਮਰਵਾਈਆਂ ਨੇ, ਕਦੋਂ ਕਹੋਗੇ, ਕਦੋਂ ਕਹੋਗੇ ਦੱਸੋ ਜੀ? ਕਦੋਂ ਪੰਜਾਬ ਦੇ ਵਿੱਚ ਸਾਡੀ SGPC school ਖੋਲੂਗੀ ਕਿ ਸਿੱਖੀ ਦਾ ਪ੍ਰਚਾਰ ਹੋਊਗਾ, ਸਿੱਖੀ ਬਾਰੇ ਪੜ੍ਹਾਇਆ ਜਾਊਗਾ? ਕਦੋਂ ਹਸਪਤਾਲ ਬਣਾਉਣਗੇ ਕਿ ਜਿਹੜਾ ਗਰੀਬ ਸਿੱਖ ਹੈ ਉਹਦਾ ਇਲਾਜ ਫ੍ਰੀ ਕਰਾਇਆ ਜਾਊਗਾ? ਸਿੱਖਾਂ ਨੂੰ ਤੁਸੀਂ ਜੋੜਨ ਦੀ ਤਾਂ ਕਦੇ ਗੱਲ ਹੀ ਨਹੀਂ ਕੀਤੀ, ਹਮੇਸ਼ਾ ਤੋੜਨ ਦੀ ਕੀਤੀ ਹੈ। ਜਾਤਾਂ ਪਾਤਾਂ 'ਚ ਵੰਡਤੇ ਜੀ, ਆ ਫਲਾਣੇ ਨੂੰ ਭਾਂਡੇ ਨਹੀਂ ਦੇਣੇ ਜੀ, ਇਹਨੂੰ ਧਮਕਾ ਨਹੀਂ ਕਰਨਾ ਜੀ, ਇਹਨੂੰ ਗੁਰਦਾਰੇ ਨਹੀਂ ਵਾੜਨਾ ਜੀ। ਆ ਤੁਹਾਡੇ ਲਾਏ ਹੋਏ ਪ੍ਰਧਾਨ ਗੁਰਦੁਆਰਿਆਂ 'ਚ ਚੌਂਕੜੀਆਂ ਮਾਰੀ ਬੈਠੇ ਕੁਰਸੀਆਂ ਤੇ, ਗਰੀਬਾਂ ਨੂੰ ਉੱਥੇ ਵੜਨ ਨਹੀਂ ਦਿੰਦੇ। ਸਿੱਖਾਂ ਨੂੰ ਤੁਸੀਂ ਜੋੜਨ ਦੀ ਤਾਂ ਗੱਲ ਹੀ ਨਹੀਂ ਕੀਤੀ, ਹਾਲਤ ਪਤਲੀ ਤੁਸੀਂ ਕੀਤੀ ਹੈ, ਤੁਸੀਂ ਜ਼ਿੰਮੇਵਾਰ ਹੋ। ਕਦੇ ਗਰੀਬਾਂ ਦੀ ਬਾਂਹ ਫੜੀ ਹੈ ਕਿ ਆ ਫਲਾਣੇ ਸਿੱਖ ਦੇ ਘਰੇ ਸਾਡੇ ਰੋਟੀ ਨਹੀਂ ਪੱਕਦੀ, ਅਸੀਂ SGPC ਦੇ ਕੇ ਆਊਗੀ, ਫਲਾਣੇ ਦੇ ਸਿਰ ਤੇ ਸਿੱਖ ਤੇ ਸੱਤ ਨਹੀਂ ਹੈਗੀ, SGPC ਪਾਊਗੀ? ਐਡੇ ਐਡੇ ਬਸਟ ਸਾਡੇ ਰਹੇ ਹੁਣ ਤੇ ਸਿੱਖਾਂ ਦੀ ਤੁਸੀਂ ਬਾਂਹ ਨਾ ਕਦੇ ਫੜੀ ਹੋਵੇ। ਹਾਲਤ ਪਤਲੀ ਹੋਊਗੀ, ਹੋਰ ਕੀ ਹੋਊਗਾ ਯਾਰ?
ਇਸ ਕਰਕੇ ਸਮਝਣ ਦੀ ਲੋੜ ਹੈ, ਹਜੇ ਵੀ ਆਜ਼ਾਦ ਹੋ ਜਾਓ ਤੁਸੀਂ। SGPC ਨੂੰ ਸਾਡੀ ਨੂੰ ਕੁਝ ਨਹੀਂ ਹੋਇਆ, ਨਾ ਅਕਾਲ ਤਖਤ ਸਾਹਿਬ ਸਾਡੇ ਨੂੰ ਕੋਈ ਕੁਝ ਕਰ ਸਕਦਾ ਹੈ। ਪਹਿਲਾਂ ਬਥੇਰੇ ਇੱਥੇ ਢਾਲ ਵੀ ਚੜ੍ਹ ਚੜ੍ਹ ਆਏ ਮੱਛੇ ਰੰਗੜ ਵਰਗੇ, ਬਥੇਰੇ ਇੰਦਰਾ ਪਾਪਣ ਵਰਗੀਆਂ ਆਈਆਂ। ਅਕਾਲ ਤਖਤ ਸਾਹਿਬ ਉਸੇ ਤਰ੍ਹਾਂ ਹੀ ਰਹੂਗਾ, ਪਰ ਅਕਾਲ ਤਖਤ ਸਾਹਿਬ ਤੇ ਲਾਏ ਹੋਏ ਜਥੇਦਾਰ ਬਾਦਲਾਂ ਦੇ ਗੁਲਾਮ ਨੇ। ਪ੍ਰਧਾਨ ਬਾਦਲਾਂ ਦੇ ਲਿਫਾਫੇ ਚੋਂ ਨਿਕਲਦੇ ਐ, ਜੁਰਤਾਂ ਨਾਲ ਗੱਲ ਨਹੀਂ ਕਰ ਸਕਦੇ। ਜਦੋਂ ਜੁਰਤਾਂ ਨਾਲ ਸਾਡੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਉੱਥੋਂ ਬੋਲੂਗਾ, ਜਦੋਂ ਜੁਰਤਾਂ ਨਾਲ ਪ੍ਰਧਾਨ ਬੋਲਣਗੇ, ਕਿਸੇ ਕੇਜਰੀਵਾਲ ਦੀ ਜੁਰਤ ਨਹੀਂ ਹੋਣੀ, ਉਹਨੂੰ ਮਿਲਣ ਦੀ ਲੋੜ ਨਹੀਂ ਪੈਣੀ ਕਿ ਅਸੀਂ ਉਹਦੇ ਗੇਟ 'ਚ ਜਾਈਏ। ਆਪ ਚੱਲ ਕੇ ਆਉਣਗੇ ਆਪ। ਸਾਡੇ ਹਾਲਾਤ ਤੁਸੀਂ ਬਣਾਇਆ, ਬਾਦਲਾਂ ਨੇ ਬਣਾਇਆ। ਸਾਨੂੰ ਦਿੱਲੀ ਜਾਣ ਦੀ ਲੋੜ ਨਹੀਂ ਸੀ, ਦਿੱਲੀ ਕੰਬਦੀ ਸੀ, 20 ਵਾਰੀ ਜਿੱਤ ਕੇ ਛੱਡਤੀ ਸੀ। ਉਹ ਯੋਧਿਆਂ ਨੇ, ਬਘੇਲ ਸਿੰਘ ਹੋਰਾਂ ਦੇ ਵਾਰਸਾਂ। ਸਾਡੀ ਹਾਲਤ ਪਤਲੀ ਕਰਨ ਵਾਲੇ ਕੌਣ ਨੇ? ਸਾਨੂੰ ਬਰਬਾਦ ਕਰਨ ਵਾਲੇ ਕੌਣ ਨੇ? ਤੁਸੀਂ ਹੋ ਤੇ ਤੁਹਾਡੇ ਉਹ ਬਾਦਲ, ਜਿਨ੍ਹਾਂ ਨੂੰ ਤੁਸੀਂ ਸਭ ਕੁਝ ਮੰਨਦੇ ਹੋ। ਸਾਡੀ ਹਾਲਤ ਪਤਲੀ ਕਰਨ ਵਾਲਾ ਕੋਈ ਬਾਹਰੋਂ ਨਹੀਂ ਆਇਆ। ਸਾਨੂੰ ਮਾਰਨ ਵਾਲੇ ਵੀ ਤੁਸੀਂ ਹੋ, ਡੋਬਣ ਵਾਲੇ ਵੀ ਤੁਸੀਂ ਹੋ, ਸਾਡੇ ਗੁਰੂ ਦੀ ਬੇਅਦਬੀ ਕਰਾਉਣ ਵਾਲੇ ਵੀ ਤੁਸੀਂ ਹੋ ਤੇ ਉਹਨਾਂ ਦੋਸ਼ੀਆਂ ਦਾ ਸਾਥ ਦੇਣ ਵਾਲੇ ਵੀ ਤੁਸੀਂ ਹੋ। 20 ਵਾਰੀ ਜਿੱਤ ਕੇ ਛੱਡੀ ਆ ਦਿੱਲੀ, ਜਿਹੜੀ ਤੇ ਤੁਸੀਂ ਅੱਜ ਗੱਲ ਕਰਦੇ ਹੋ, ਕਿਉਂਕਿ ਉਦੋਂ ਯੋਧੇ ਸੀ, ਉਦੋਂ ਗਦਾਰੀਆਂ ਨਹੀਂ ਸੀ, ਘੱਟ ਸੀ ਗਦਾਰ ਉਦੋਂ ਵੀ ਸੀ, ਪਰ ਹੁਣ ਤਾਂ ਤੁਹਾਡੀ ਜੁੰਡਲੀ ਸਾਰੀ ਗਦਾਰਾਂ ਦੀ ਬੈਠੀ ਹੈ। ਹੁਣ ਤਾਂ ਸਾਡੀ SGPC ਤੇ ਰਾਜ ਹੀ ਗਦਾਰਾਂ ਦਾ ਹੈ। ਤੇ ਫੇਰ ਹਾਲਤ ਪਤਲੀ ਹੋਊਗੀ। ਕਦੇ ਸਿੱਖ ਦੀ ਬਾਂਹ ਫੜੀ ਹੈ ਕਿਸੇ ਦੀ ਜਾ ਕੇ? ਕਦੇ ਖੜੇ ਹੋ ਵੀ ਇੱਥੇ ਤੁਹਾਡੇ ਨਾਲ ਧੱਕਾ ਹੋਇਆ? ਸਾਡੇ ਮੁੰਡੇ ਜੇਲ੍ਹਾਂ ਸਿਰ ਤੇ ਲਿਟਰੇਚਰ ਰੱਖਣ ਤੇ ਸਜ਼ਾਵਾਂ ਹੋ ਗਈਆਂ। ਆ ਜਗਮੀਤ ਵਰਗੇ ਜਿਨ੍ਹਾਂ ਨੇ ਅੰਦੋਲਨ 'ਚ ਸਾਥ ਦਿੱਤਾ, ਮਾਂ ਤੇ ਪੁੱਤ ਅੰਦਰ ਜੇਲ੍ਹ 'ਚ ਸੜ ਰਹੇ, ਕਦੇ ਖੜੇ ਹੋ ਜਾ ਕੇ? ਆ ਮੁੰਡੇ ਦੇ ਕੇਸ ਕੱਟ ਤੇ ਹੁਣ ਥੋੜੇ ਜਿਹੇ ਪਿੱਛੇ ਬਠਿੰਡਾ, ਕਦੇ ਹੱਕ 'ਚ ਬੋਲਿਓ ਜਾ ਕੇ? ਅਨੇਕਾਂ ਸਿੱਖ ਨੇ ਜਿਹੜੇ ਭੁੱਖੇ ਮਰ ਰਹੇ ਨੇ, ਸਿਰ ਤੇ ਸੱਤ ਨਹੀਂ, ਬੱਚਿਆਂ ਦੀ ਪੜ੍ਹਾਈ ਨਹੀਂ ਕਰਾ ਸਕਦੇ, ਕਦੇ ਬਾਂਹ ਫੜੀ ਆ ਜਾ ਕੇ ਸਿੱਖਾਂ ਦੀ? ਨਹੀਂ ਫੜ ਸਕਦੇ, ਕਿਉਂਕਿ ਬਾਦਲਾਂ ਦੇ ਦਲਾਲ ਹੋ। ਬਾਦਲ ਬੁਰਕੀ ਪਾਉਂਦੇ ਆ ਤੁਹਾਨੂੰ, ਬਾਦਲਾਂ ਦੇ ਲਿਫਾਫੇ ਚੋਂ ਨਿਕਲ ਕੇ ਪ੍ਰਧਾਨਗੀਆਂ ਮਿਲਦੀਆਂ ਤੁਹਾਨੂੰ, ਤਾਂ ਨਹੀਂ ਫੜ ਸਕਦੇ। ਇਸ ਕਰਕੇ ਮੈਂ ਹੱਥ ਜੋੜਦਾ ਕਿ ਬਿਆਨ ਦੇਣ ਤੋਂ ਪਹਿਲਾਂ ਸੋਚ ਲਿਆ ਕਰੋ। ਜਿਹੜੇ ਬਿਆਨ ਦਿੰਦੇ ਉਹ ਤੁਹਾਡੇ ਤੇ ਢੁਕਦੇ ਨੇ। SGPC ਦੇ ਜਥੇਦਾਰ ਵੀ ਬਾਦਲਾਂ ਦੇ ਰਹੇ ਨੇ, SGPC ਦੇ ਪ੍ਰਧਾਨ ਵੀ ਬਾਦਲਾਂ ਦੇ ਰਹੇ ਨੇ, ਤੇ ਹਾਲਤ ਪਤਲੀ ਸੰਗਤ ਨੇ ਕਰਤੀ। ਕੋਈ ਜੰਮਿਆ ਨਹੀਂ ਦਿੱਲੀ ਵਾਲਾ ਕੋਈ ਲਾਲਾ ਸਾਡੀ ਹਾਲਤ ਪਤਲੀ ਕਰ ਦੂਗਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਵਾਰਸ ਹਾਂ, ਪਰ ਜਦੋਂ ਮਾਰਿਆ ਸਾਨੂੰ ਆਪਦਿਆਂ ਨੇ ਮਾਰਿਆ, ਤੁਹਾਡੇ ਵਰਗੇ ਗਦਾਰਾਂ ਨੇ ਮਾਰਿਆ, ਜਿਹੜੇ ਬਾਦਲਾਂ ਦੀ ਬੋਲੀ ਬੋਲਦੇ ਆ।
ਇਸ ਕਰਕੇ ਪਹਿਲਾਂ ਤੁਸੀਂ ਆਜ਼ਾਦ ਹੋ ਜਾਓ। ਬੰਦੀ ਸਿੰਘਾਂ ਨੂੰ ਰਿਹਾ ਵੀ ਕਰਾ ਲਾਂਗੇ, ਪਹਿਲਾਂ ਤੁਸੀਂ ਬਾਦਲਾਂ ਦੇ ਪਿੱਠੂ ਬਣਨੋਂ ਹਟੋ, ਬਾਦਲਾਂ ਦੀ ਜੇਲ੍ਹ ਚੋਂ ਨਿਕਲ ਜਾਓ। ਜਿਹੜੀ ਬੁਰਕੀ ਪੈਂਦੀ ਉਹ ਬੁਰਕੀ ਲੈਣੋਂ ਛੱਡ ਦਿਓ, ਤੁਸੀਂ ਖੁਦ ਆਜ਼ਾਦ ਹੋ ਜਾਓ। ਇਹੀ ਬੇਨਤੀਆਂ ਨੇ। ਅਕਾਲ ਤਖਤ ਸਾਹਿਬ ਦਾ ਸਤਿਕਾਰ ਕਰਦੇ ਹਾਂ। ਅਕਾਲ ਤਖਤ ਸਾਹਿਬ ਹਮੇਸ਼ਾ ਸਾਡਾ ਆਜ਼ਾਦ ਸੀ, ਆਜ਼ਾਦ ਰਹੂਗਾ। ਉਹਨੂੰ ਮਿਟਾਉਣ ਵਾਲਾ ਕੋਈ ਜੰਮਿਆ ਨਹੀਂ। ਅਕਾਲ ਤਖਤ ਸਾਹਿਬ ਨੂੰ ਮਿਟਾਉਣ ਵਾਲੇ ਖੁਦ ਮਿਟਦੇ ਰਹੇ ਨੇ। ਅੱਜ ਬਾਦਲਾਂ ਦੇ ਹਾਲਾਤ ਦੇਖ ਲਓ ਕੀ ਨੇ। ਲੋਕਾਂ ਨੇ 3 MLA ਬਣਾਇਆ, ਸਾਰਾ ਪਰਿਵਾਰ ਹਰਾਤਾ, ਤੇ ਹੁਣ ਫੇਰ ਅਕਾਲ ਤਖਤ ਸਾਹਿਬ ਦਾ ਸਹਾਰਾ ਲੈ ਰਹੇ ਨੇ ਕਿ ਅਸੀਂ ਸੱਤਾ ਦੇ ਵਿੱਚ ਆ ਜਾਈਏ। ਪਰ ਲੋਕ ਸਿਆਣੇ ਹੋ ਚੁੱਕੇ ਨੇ, ਲੋਕ ਜਾਗ ਚੁੱਕੇ ਐ, ਲੋਕ ਜਾਣਦੇ ਐ ਇਹਨਾਂ ਦੀਆਂ ਕਰਤੂਤਾਂ, ਇਹਨਾਂ ਦੇ ਕੀਤੇ ਹੋਏ ਕਰਮਾਂ ਨੂੰ, ਸਾਡੇ ਮੁੰਡਿਆਂ ਨੂੰ ਗੋਲੀਆਂ ਮਾਰ ਕੇ ਮਾਰਨ ਵਾਲਿਆਂ ਨੂੰ, ਚਿੱਟੇ ਨਾਲ ਮਾਰਨ ਵਾਲਿਆਂ ਨੂੰ, ਪੰਜਾਬ ਨੂੰ ਡੋਬਣ ਵਾਲਿਆਂ ਨੂੰ, ਗੋਲਕਾਂ ਦੇ ਚੋਰਾਂ ਨੂੰ ਜਾਣਦੇ ਆ ਲੋਕ ਜਾਣ।